ਪਿਛਲੇ ਕਈ ਸਾਲਾਂ ਤੋਂ amritsar ਦੇ ਵੱਖ-ਵੱਖ ਥਾਣੇ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਨੌਜਵਾਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਸੀ, ਜੋ ਕਿ ਪਿਛਲੇ ਕਈ ਸਾਲਾਂ ਤੋਂ ਭਗੌੜਾ ਸੀ। ਤਾਂ ਪਿਛਲੇ ਦਿਨੀ ਹੀ ਪੀਓ ਸਟਾਫ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਤਾਂ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਥਾਣੇ ਪੇਸ਼ ਕੀਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਅਸੀਂ ਗੱਲਬਾਤ ਵੀ ਕਰ ਰਹੇ ਹਾਂ, ਤਾਂ ਮੇਰੇ ਨਾਲ ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਇਹਦੇ ਉੱਪਰ ਕਿਹੜੇ-ਕਿਹੜੇ ਪਰਚੇ ਦਰਜ ਨੇ ਜੀ?
ਸਾਹਿਲ ਜੀ, ਪਹਿਲਾਂ ਤਾਂ ਮੈਂ ਤੁਹਾਡੇ ਆਇਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਸਟਾਫ ਦੇ ਵਿੱਚ ਆਏ ਹੋ। ਜਿਹੜਾ ਅੱਜ ਮਾਰਨਿੰਗ ਮੈਂ ਤੇ ਮੇਰੀ ਟੀਮ ਨੇ ਸੁੱਤੇ ਉੱਠ ਕੇ ਪੀਓ ਅਰੈਸਟ ਕੀਤਾ, ਉਹਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar, I P S, Commissioner of Police Amritsar City ਤੇ ਸਰਦਾਰ R P S Sidhu, P P S, D C P Investigation Amritsar City ਤੇ ਸਰਦਾਰ ਹਰਮਿੰਦਰ ਸਿੰਘ ਜੀ ਸੰਧੂ, P P S, A C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈ ਕੁਲਵਿੰਦਰ ਸਿੰਘ ਏਲੀਅਸ ਹੈਪੀ, ਸਨ of Mangal Singh. ਇਹ ਹੈਗਾ ਜੀ ਕੋਟ ਮਿੱਤ ਸਿੰਘ, tarn taran ਰੋਡ ਦਾ ਰਹਿਣ ਵਾਲਾ ਜੀ। ਇਹਦੀ ਰਿਹਾਇਸ਼ tarn taran ਰੋਡ ਦੀ ਹੈ ਤੇ ਇਹਦੇ ਖਿਲਾਫ ਅਦਾਲਤ ਸ਼੍ਰੀ ਮੈਡਮ ਅਹ, ਸੁਮੁਖੀ ਮੈਡਮ ਨੇ ਜੀਐਮਆਈ ਜੀ, ਉਹਨਾਂ ਦੀ ਕੋਰਟ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ, ਜਿਹੜਾ ਜੀ ਆਪਣਾ ਦੋ ਸੌ ਤੇਈ ਬਟਾ ਸਤਾਰਾਂ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ ਤੇ ਚਾਰ ਸੌ ਤਿਹੱਤਰ ਆਈਪੀਸੀ ਥਾਣਾ ਸੁਲਤਾਨਵਿੰਡ ਦਾ ਮੁਕੱਦਮਾ ਜੀ। ਇਹਦੇ ਵਿੱਚ ਅਹ, ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਉੱਨੀ ਤਿੰਨ ਦੋ ਹਜ਼ਾਰ ਚੌਵੀ ਔਰ ਅਹ, ਇਹਦੀ ਪੁੱਛਗਿੱਛ ਕੀ- ਕੀਤੀ ਗਈ ਹੈ। ਇਹਨੇ ਦੱਸਿਆ ਕਿ ਮੇਰੇ ਖਿਲਾਫ ਇੱਕ ਹੋਰ ਪਰਚਾ ਦਰਜ ਹੈ, ਉਹ ਥਾਣਾ ਥਰ- ਅਹ, ਸਦਰ ਦੇ ਵਿੱਚ ਉਹ ਦਰਜ ਮੁਕੱਦਮਾ ਜੀ। ਉਹਦੇ ਵਿੱਚ ਸੇਮ ਅਫੈਂਸ ਦੇ ਵਿੱਚ ਹੀ ਇਹਦੇ ਤੇ ਪਰਚਾ ਦਰਜ ਹੈ ਔਰ ਇਹ ਉਹ ਬਾ ਅਦਾਲਤ ਸ਼੍ਰੀ ਪਰਮਿੰਦਰ ਸਿੰਘ, ਇਹ ਸੀਜੀਐਮ ਜਿਹੜੇ ਜੱਜ ਸਾਹਿਬ ਨੇ, ਉਹਨਾਂ ਦੀ ਕੋਰਟ ਦੇ ਵਿੱਚ ਅਹ, ਮੁਕੱਦਮਾ ਨੰਬਰ ਹੈਗਾ ਉਨੱਤੀ ਔਰ ਡੇਟਡ ਹੈਗੀ ਤਿੰਨ ਦੋ ਦੋ ਹਜ਼ਾਰ ਅਠਾਰਾਂ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕਿੰਨੇ ਸਾਲਾਂ ਤੋਂ ਇਸ ਨੌਜਵਾਨ ਦੇ ਵੱਲੋਂ amritsar ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਨੇ ਉਹ ਕੀਤੀਆਂ ਜਾ ਰਹੀਆਂ ਸੀ?
ਸਾਹਿਲ ਜੀ, ਮੈਂ ਤੁਹਾਨੂੰ ਦੱਸਿਆ ਹੈ ਕਿ ਇਹ ਮੁਕੱਦਮੇ ਦੇਖੋ, ਇੱਕ ਮੁਕੱਦਮਾ ਹੈਗਾ ਦੋ ਹਜ਼ਾਰ ਸਤਾਰਾਂ ਦਾ ਤੇ ਇੱਕ ਮੁਕੱਦਮਾ ਹੈਗਾ ਦੋ ਹਜ਼ਾਰ ਅਠਾਰਾਂ ਦਾ।
ਜੇਲ੍ਹ ਤੋਂ ਬਾਹਰ ਆ ਕੇ ਵੀ ਇਸੇ ਤਰੀਕੇ ਨਾਲ ਕੰਮ ਦੇ ਵਿੱਚ ਕੀਤੇ ਜਾ ਰਹੇ?
ਹਾਂ, ਬਿਲਕੁਲ, ਇਹਨਾਂ ਦੀ ਆਦਤ ਹੈ, ਇਹ ਚੋਰੀਆਂ ਚਾਰੀਆਂ ਕਰਦੇ ਆ, ਫੜੇ ਜਾਂਦੇ ਉਹ ਫਿਰ ਅਸੀਂ ਚੁੱਕ ਕੇ ਇਹਨਾਂ ਨੂੰ ਅਹ, ਅਦਾਲਤਾਂ 'ਚ ਪੇਸ਼ ਕਰਦੇ ਹਾਂ। ਅਦਾਲਤਾਂ ਵਿੱਚੋਂ ਇਹਨਾਂ ਫਿਰ ਜਾ ਕੇ ਬਹੁਤ ਜ਼ਮਾਨਤਾਂ ਹੋ ਜਾਂਦੀਆਂ ਔਰ ਇਹ ਨਸ਼ੇ ਪੱਤੇ ਦੀ ਲੋੜ ਦੇ ਵਿੱਚ ਹੀ ਇਹ ਕੰਮ ਕਰਦੇ ਨੇ।
ਤੇ ਜੇਕਰ ਅਸੀਂ ਗੱਲ ਕਰੀਏ ਸਰ, ਕਿੰਨੇ ਸਾਲ ਤੋਂ ਇਹ ਨੌਜਵਾਨ ਜਿਹੜਾ ਭਗੌੜਾ ਸੀ, ਜਿਹਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਇਹ ਜੀ ਅ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਤੇ ਇਹਨਾਂ ਦੇ ਪਰਚੇ ਆ ਤੇ ਦੋ ਹਜ਼ਾਰ ਪੱਚੀ ਚੱਲ ਰਿਹਾ, ਤੁਸੀਂ ਲਾ ਲਓ ਉਸ ਹਿਸਾਬ ਨਾਲ ਇਹ ਮਿਨੀਮਮ ਕੋਈ ਪੰਜ ਛੇ ਸਾਲਾਂ ਤੋਂ ਤੇ ਪ- ਗਹਿਰਾ ਚੱਲਦੇ ਆ ਰਹੇ ਨੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜਦੋਂ ਦੀ ਤੁਸੀਂ ਆਪਣੀ ਇੱਥੇ ਆ ਕੇ ਆਪਣੀ ਡਿਊਟੀ ਸੰਭਾਲੀ ਹੈ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਜਿਹੜੇ ਪੀਓ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ ਤੁਹਾਡੇ ਵੱਲੋਂ?
ਸਾਹਿਲ ਜੀ, ਜਦੋਂ ਦੀ ਮੇਰੀ ਇੱਥੇ ਪੋਸਟਿੰਗ ਹੋਈ ਆ, ਮਿਨੀਮਮ ਕੋਈ ਇੱਕ ਸਵਾ ਕੁ ਸਾਲ ਦੇ ਵਿੱਚ ਮੈਂ ਚਾਰ ਸੌ ਅਠਵੰਜਾ ਦੇ ਕਰੀਬ ਪੀਓ ਜਿਹੜੇ ਉਹ ਅਰੈਸਟ ਕਰ ਚੁੱਕਾ, ਜਿਹਦੇ ਵਿੱਚ ਕਿ ਐਨਡੀ ਦੇ ਪੀਓ ਘੱਟੋ ਘੱਟ ਅਠਵੰਜਾ ਮੈਂ ਪੀਓ ਐਨਡੀ ਦੇ ਨੇ। ਔਰ ਤੁਹਾਨੂੰ ਪਤਾ ਸਰਕਾਰ ਦਾ ਜਿਹੜਾ ਚੱਲ ਰਿਹਾ ਯੁੱਧ ਨਸ਼ਾ ਵਿਰੁੱਧ ਦਾ ਫੋਕਸ, ਉਹਦੇ ਵਿੱਚ ਸਾਡੀ ਜਿਹੜਾ ਐਨਡੀ ਦੇ ਪੀਓ ਵੱਲ ਜ਼ਿਆਦਾ ਹੁੰਦਾ ਜੀ। ਔਰ ਇਹਦੇ ਦਰਮਿਆਨ ਸਾਡੇ ਸੀਪੀ ਸਾਹਿਬ ਜਿਹੜੇ ਸਮੇਂ ਸਮੇਂ ਸਿਰ ਸਾਨੂੰ ਹਦਾਇਤਾਂ ਦਿੰਦੇ ਆ ਔਰ ਅ, ਸਾਡਾ ਸਟਾਫ ਜਿਹੜਾ ਉਹ ਇਹਦੇ ਐਨਡੀ ਦੇ ਅ, ਜ਼ਿਆਦਾ ਪੀਓ ਵੱਲ ਫੋਕਸ ਕਰਦਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਤੁਹਾਡੇ ਵੱਲੋਂ ਭਗੌੜੇ ਜਿਹੜੇ ਨੌਜਵਾਨ ਹੋ ਜਾਂਦੇ ਨੇ, ਤਰੀਕਾਂ ਤੇ ਨਹੀਂ ਜਾਂਦੇ, ਜਦੋਂ ਫੜੇ ਜਾਂਦੇ ਨੇ, ਉਹਨਾਂ ਦੇ ਵੱਲੋਂ ਕਾਰਨ ਕੀ ਦੱਸਿਆ ਜਾਂਦਾ ਹੈ? ਆਖਰਕਾਰ ਕਿਉਂ ਉਹ ਤਰੀਕਾਂ ਤੋਂ ਭਗੌੜਾ ਹੁੰਦੇ ਨੇ ਨੌਜਵਾਨ?
ਕਾਰਨ ਦੇਖੋ ਜੀ, ਉਹ ਕਈ ਤੇ ਕਹਿੰਦੇ ਜੀ ਮੈਂ ਆਪਣੇ ਵਕੀਲ ਸਾਹਿਬ ਕੋਲ ਗਿਆ ਸੀ, ਉਹਨਾਂ ਨੇ ਮੈਨੂੰ ਕਹਿ ਦਿੱਤਾ ਜੀ ਕੋਈ ਨਹੀਂ ਤੂੰ ਜਾ, ਤੇਰੀ ਤਰੀਕ ਤੈਨੂੰ ਦੱਸ ਦਿੱਤੀ ਜਾਏਗੀ। ਕੋਈ ਨਸ਼ੇ ਦੀ ਲੋਰ ਦੇ ਵਿੱਚ ਨਹੀਂ ਜਾਂਦੇ ਤੇ ਕਈ ਇਹਨਾਂ ਨੂੰ ਇਹ ਹੁੰਦਾ ਵੀ ਚਲੋ ਠੀਕ ਹੈ ਜੀ, ਮੈਂ ਇਸੇ ਕੰਮ ਦੇ ਗੁਜ਼ਾਰਾ ਮੇਰਾ ਹੋਣਾ, ਉਹ ਕੰਮਾਂ ਤੋਂ ਹਟਦੇ ਨਹੀਂ ਤੇ ਇਸ ਕਰਕੇ ਪੀਓ ਬਣ ਜਾਂਦੇ ਆ। ਠੀਕ ਹੈ ਜੀ।
ਤੇ ਨੌਜਵਾਨ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ?
ਮੈਨੂੰ ਤਾਂ ਮੈਸ ਮੇਰੇ ਵੱਲੋਂ ਤਾਂ ਇਹਨਾਂ ਨੂੰ ਇਹੋ ਹੀ ਮੈਸੇਜ ਹੈ ਵੀ ਤੁਸੀਂ ਜੇ ਗਲਤੀ ਅੱਵਲ ਤੇ ਕਰੋ ਨਾ, ਜੇ ਕਰਦੇ ਹੋ ਤੇ ਸਮੇਂ ਸਿਰ ਫਿਰ ਆਪਣੀ ਤਰੀਕਾ ਤੇ ਤਰੀਕਾ ਭੁਗਤੋ ਤਾਂ ਕਿ ਸਾਨੂੰ ਅਹ, ਤੁਹਾਡੇ ਤੱਕ ਜਾਣਾ ਹੀ ਨਾ ਪਵੇ। ਠੀਕ ਹੈ ਜੀ।
ਨਾ ਕੋਈ ਕਾਰਵਾਈ ਕਰਨੀ ਪਵੇ ਦੁਬਾਰਾ।
ਨਾ ਕੋਈ ਪੀਓ ਇਸ ਤਰ੍ਹਾਂ ਦੀ ਕੋਈ ਕਾਰਵਾਈ ਦੁਬਾਰਾ ਦੁਬਾਰਾ ਕਰਨੀ ਪਵੇ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਪੀਓ ਸਟਾਫ ਦੇ ਹਰੀਸ਼ ਕੁਮਾਰ ਨੇ, ਜੋ ਕਿ ਇੱਥੋਂ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਕਿ ਪਿਛਲੇ ਕਈ ਸਾਲਾਂ ਤੋਂ ਜਿਹੜੇ ਭਗੌੜੇ ਨੌਜਵਾਨ ਨੇ, ਉਹਨਾਂ ਨੂੰ ਲਗਾਤਾਰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਨਾਲ ਦੇ ਨਾਲ ਨੌਜਵਾਨਾਂ ਨੂੰ ਮੈਸੇਜ ਵੀ ਦਿੱਤਾ ਗਿਆ ਕਿ ਉਹ ਆਪਣੀ ਤਰੀਕ ਤੋਂ ਮਿਸ ਨਾ ਹੋਣ। ਜੇਕਰ ਉਹ ਤਰੀਕ ਤੇ ਨਹੀਂ ਜਾਂਦੇ, ਭਗੌੜੇ ਹੁੰਦੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਵੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਜਗਬਾਣੀ ਟੀਵੀ ਲਈ ਸਾਹਿਲ, amritsar.